ਹਾਂਜੀ, ਸਤਿ ਸ਼੍ਰੀ ਆਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਮੇਰੀ video ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਮੇਕ ਸ਼ੋਰ ਕਰੋ ਜੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਵੀ ਦਬਾ ਲਿਓ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਆਉਂਦੀਆਂ ਰਹਿਣ। ਆਪਾਂ ਹਰ ਰੋਜ਼ ਇੱਕ ਨਵੀਂ video ਬਣਾਉਂਦੇ ਹਾਂ, ਨਵਾਂ ਵਲੌਗ ਬਣਾਉਂਦੇ ਹਾਂ, ਉਸ ਦੇ ਵਿੱਚ ਨਵਾਂ ਟੌਪਿਕ ਹੁੰਦਾ, ਨਵੀਂ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਜਿੰਨੀ ਕੁ ਪਰਮਾਤਮਾ ਨੇ ਸਾਨੂੰ ਹੈ ਨਾ ਮੱਤ ਬਖਸ਼ੀ ਹੈ ਮੈਨੂੰ, ਉਨੀ ਕੁ ਮੈਂ ਕਹਿੰਦਾ ਵੀ ਚਲੋ ਸ਼ੇਅਰ ਹੋ ਜੇ ਹੈ ਨਾ ਸਾਰਿਆਂ ਨਾਲ, ਵੀਰਾਂ ਭੈਣਾਂ ਭਰਾਵਾਂ ਨਾਲ। ਛੋਟਾ ਜਿਹਾ ਮੇਰਾ ਹੈਗਾ ਹਜੇ ਛੋਟਾ ਜਿਹਾ ਪਰਿਵਾਰ, 455 ਕੁ ਸਬਸਕ੍ਰਾਈਬਰ ਹੋਏ ਨੇ, 31 ਦਸੰਬਰ ਹੈ ਜੀ ਅੱਜ। ਅਤੇ ਅੱਜ ਦਾ ਆਪਣਾ ਟੌਪਿਕ ਹੈਗਾ ਵੀ ਲਾਸਟ ਦਿਨ ਹੈ ਜੀ 2025 ਦਾ, ਅਤੇ ਇਹ ਆਪਾਂ ਨੂੰ ਕੁਛ ਕੁ ਚੰਗੀਆਂ ਯਾਦਾਂ ਦੇ ਕੇ ਗਿਆ, ਕੁਛ ਕੁ ਮਾੜੀਆਂ ਯਾਦਾਂ ਦੇ ਕੇ ਗਿਆ ਹੈ ਨਾ। ਆਪਾਂ ਉਹ ਮੈਂ ਦੱਸੂੰਗਾ ਬਈ ਹਾਂਜੀ ਬਈ ਮੇਰੇ ਵਾਸਤੇ ਕੀ ਕੀ ਚੰਗਾ ਰਿਹਾ ਅਤੇ ਕੀ ਕੀ ਮਾੜਾ ਰਿਹਾ, ਓਵਰਆਲ ਵੀ ਆਪਾਂ ਗੱਲ ਕਰਾਂਗੇ। ਬਾਕੀ ਆਪਾਂ ਡੇਲੀ ਦਾ ਇੱਕ ਵਲੋਗ ਬਣਾਉਂਦੇ ਹਾਂ, ਇਸ ਕਰਕੇ ਅੱਜ ਆਪਾਂ ਮੈਂ ਕਿਹਾ ਚਲੋ ਆਊਟ ਆਫ the syllabus ਹੈ ਨਾ ਆਪਾਂ ਗੱਲ ਕਰੀਏ। ਅਤੇ ਬਹੁਤ ਵਧੀਆ ਸਾਲ ਰਿਹਾ ਜੀ, ਮਤਲਬ ਜਿਹੜੇ ਕ੍ਰਿਕਟ ਦੇ ਚਾਹਵਾਨ ਨੇ ਉਹਨਾਂ ਵਾਸਤੇ ਤਾਂ ਵਧੀਆ ਰਿਹਾ, ਕਿਉਂਕਿ ਆਪਾਂ ਜਿਹੜੇ ਹੈਗੇ ਆ ਚੈਂਪੀਅਨਸ ਟਰੋਫੀ ਵੀ ਜਿੱਤੇ ਆ ਹੈ ਨਾ, ਇਸ ਸਾਲ ਆਪਾਂ ਚੈਂਪੀਅਨਸ ਟਰੋਫੀ ਜਿੱਤੀ ਆ। ਬਾਕੀ ਮਾੜਾ ਵੀ ਰਿਹਾ, ਚੈਂਪੀਅਨਸ ਟਰੋਫੀ ਇਕੱਲੀ ਜਿੱਤੇ ਆ, ਬਾਕੀ ਆਪਾਂ ਨਿਊਜ਼ੀਲੈਂਡ ਤੋਂ ਹਾਰੇ, ਠੀਕ ਹੈ ਜੀ, ਆਸਟ੍ਰੇਲੀਆ ਤੋਂ ਵੀ ਹਾਰੇ ਆਪਾਂ, ਅਤੇ ਸਾਊਥ ਅਫਰੀਕਾ ਵੀ ਹਰਾ ਕੇ ਗਈ ਆ ਹੈ ਨਾ। ਤਾਂ ਇਹ ਕਹਿਣਾ ਚਾਹੁੰਦਾ ਵੀ ਇਹ ਚੰਗਾ ਮਾੜਾ ਹੈ ਨਾ ਦੋਨੇ ਨਾਲੋਂ ਨਾਲ ਚੱਲਦੇ ਆ ਅਤੇ ਵਧੀਆ ਵੀ ਰਹਿੰਦੇ ਆ ਹੈ ਨਾ। ਐਂ ਵੀ ਨਹੀਂ ਹੈਗਾ ਵੀ ਇਕੱਲਾ ਚੰਗਾ ਹੀ ਹੋਈ ਜਾਊਗਾ, ਚੰਗਾ ਹੀ ਹੋਈ ਜਾਊਗਾ, ਇੱਦਾਂ ਨਹੀਂ ਹੈਗਾ। ਦਿਨ ਰਾਤ ਬਣਾਏ ਆ ਅਤੇ ਦਿਨ ਰਾਤ ਦੋ ਚੀਜ਼ਾਂ ਬਣਾਈਆਂ ਪਰਮਾਤਮਾ ਨੇ ਹੈ ਨਾ। ਅਤੇ ਜੇ ਦਿਨ 'ਚ ਕੋਈ ਗੱਲ ਹੋ ਰਹੀ ਹੈ ਤਾਂ ਰਾਤ ਨੂੰ ਆਪਣੇ ਰੈਸਟ ਕਰਨ ਵਾਸਤੇ ਬਣਾਈ ਆ। ਤਾਂ ਆਪਾਂ ਹਰੇਕ ਚੀਜ਼ ਨੂੰ ਪੋਜ਼ੀਟਿਵਿਟੀ ਲੈ ਕੇ ਜਾਣਾ ਹੈ ਨਾ। ਤਾਂ ਇਹ ਆ ਵੀ ਮਾੜੀ ਚੀਜ਼ ਇਹ ਹੋਈ ਆ ਬਈ ਆਪਣੇ ਪੰਜਾਬ 'ਚ ਜਿਹੜੇ ਹੈਗੇ ਹੈ ਨਾ ਫਲੱਡ ਆਏ ਹੈ ਨਾ, ਕਿੰਨੇ ਪਿੰਡਾਂ ਦੇ ਪਿੰਡ ਤਬਾਹ ਹੋਏ। ਬਟ ਉਸ 'ਚੋਂ ਵੀ ਇੱਕ ਪੋਜ਼ੀਟਿਵਿਟੀ ਨਿਕਲ ਕੇ ਆਈ ਕਿ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਹੈ ਨਾ, ਕਿ ਇੱਕ ਦੂਜੇ ਨੂੰ ਜਾਣਦੇ ਨਹੀਂ ਸੀਗੇ, ਬਟ ਪਤਾ ਬਈ ਆਪਣੇ ਇਹਨਾਂ 'ਤੇ ਭੀੜ ਪਈ ਹੈ, ਜਿਵੇਂ ਆਪਣੇ ਪੰਜਾਬੀਆਂ ਦਾ ਸੁਭਾਅ ਹੁੰਦਾ ਕਿ ਮਦਦ ਕਰਨਾ ਹੈ ਨਾ, ਨਿਸ਼ਕਾਮ ਸੇਵਾ ਕਰਨੀ, ਤਾਂ ਉਹ ਦੇਖਣ ਨੂੰ ਮਿਲਿਆ। ਬੇਸ਼ੱਕ ਭਾਵੇਂ ਕੋਈ ਕਹਿ ਰਿਹਾ ਵੀ ਕੁਦਰਤੀ ਆ, ਕੋਈ ਕਹਿ ਰਿਹਾ ਵੀ ਪੋਲੀਟਿਕਸ ਖੇਡੀ ਗਈ ਆ ਹੈ ਨਾ, ਬਟ ਤੁਸੀਂ ਪਲੱਸ ਪੁਆਇੰਟ ਦੇਖੋ ਕਿ ਆਪਾਂ ਨੂੰ ਉਹਨਾਂ ਨੇ ਇਕੱਠਿਆਂ ਕੀਤਾ ਹੈ ਨਾ, ਵੀ ਜਿਹੜੇ ਆਪਾਂ ਇੱਕ ਦੂਜੇ ਨਾਲ ਕੋਈ ਵੀ ਨਿੱਕੀ ਮੋਟੀ ਗੱਲ 'ਤੇ ਵਿਤਕਰਾ ਕਰਦੇ ਹਾਂ, ਤਾਂ ਭੀੜ ਪਈ ਆਪਣੇ ਲੋਕਾਂ 'ਤੇ, ਤਾਂ ਆਪਣੇ ਲੋਕਾਂ ਨੇ ਸਾਰਿਆਂ ਨਾਲੋਂ ਵੱਧ ਕੇ ਹੈ ਨਾ ਸਪੋਰਟ ਕੀਤਾ, ਸਿੰਗਰਾਂ ਨੇ ਵੀ ਕੀਤਾ ਹੈ ਨਾ, ਸਾਰਿਆਂ ਨੇ, ਪਲੇਅਰਾਂ ਨੇ ਕੀਤਾ, ਸਭ ਨੇ ਕੀਤਾ, ਸਾਰੇ ਅੱਗੇ ਆਏ ਅਤੇ ਮਤਲਬ ਸਾਰਿਆਂ ਨੇ ਆਪਣਾ ਆਪਣਾ ਬਹੁਤ ਵਧੀਆ ਪੱਖ ਪੂਰਿਆ ਹੈ ਨਾ। ਅਤੇ ਕਿਉਂਕਿ ਆਪਾਂ ਕਹਿ ਦਿੰਦੇ ਸੀਗੇ, ਕਈ ਮੇਰੇ ਵੀਰ ਕਹਿ ਦਿੰਦੇ ਵੀ ਸਿੰਗਰ ਐਂ ਕਰਦੇ ਆ, ਗਨ ਕਲਚਰ ਪ੍ਰਮੋਟ ਕਰਦੇ ਆ ਜਾਂ ਕੁਛ ਕੋਈ ਹੋਰ ਚੀਜ਼ਾਂ ਪ੍ਰਮੋਟ ਕਰਦੇ ਆ, ਹੈ ਨਾ, ਵਲਗੈਰਿਟੀ ਪ੍ਰਮੋਟ ਕਰਦੇ ਆ ਜਾਂ ਕੁਛ ਵੀ ਕਰਦੇ ਆ। ਬਟ ਐਤਕੀ ਉਹਨਾਂ ਨੇ ਆਪਣਾ ਜਿਹੜਾ ਹੈ ਸਪੋਰਟ ਕਰਕੇ, ਹੈ ਨਾ, ਜਿਹੜੇ ਫਲੱਡ ਆਏ ਸੀਗੇ ਉਸ 'ਚ ਲੋਕਾਂ ਦੀ ਮਦਦ ਕਰਕੇ ਤਾਂ ਦਿਖਾ ਤਾ ਕਿ ਹਾਂਜੀ ਵੀ ਚੰਗੇ ਕੰਮ ਵੀ ਕਰਦਾ ਬੰਦਾ, ਮਾੜੇ ਕੰਮ ਵੀ ਕਰਦਾ। ਟਾਈਮ ਟਾਈਮ ਦੀ ਗੱਲ ਹੁੰਦੀ ਹੈ ਜੀ, ਹੈ ਨਾ। ਕੋਈ ਟਾਈਮ ਹੁੰਦਾ ਬੰਦਾ ਚੰਗੇ ਕੰਮ ਕਰ ਜਾਂਦਾ, ਕੋਈ ਟਾਈਮ ਹੁੰਦਾ ਚੰਗੇ ਕੰਮ ਕਰਦਾ ਕਰਦਾ ਵੀ ਮਾੜੇ ਕੰਮ ਹੋ ਜਾਂਦੇ ਆ। ਤਾਂ ਇਹ ਗੱਲ ਹੈ, ਤਾਂ ਜ਼ਿਆਦਾ ਸੀਰੀਅਸਲੀ ਨਹੀਂ ਲੈਣਾ ਚਾਹੀਦਾ, ਹੈ ਨਾ। ਸਮਾਂ ਹੁੰਦਾ, ਸਮਾਂ ਬਦਲਦਾ ਜ਼ਰੂਰ ਹੁੰਦਾ, ਠੀਕ ਹੈ ਜੀ। ਬਾਕੀ ਆਪਣੇ ਵਾਸਤੇ ਇਹ ਹੈ ਜੀ ਕਿ ਆਪਣਾ ਜਿਹੜਾ ਹੈਗਾ ਜਿੱਥੇ ਆਪਾਂ ਕੰਮ ਕਰਦੇ ਹਾਂ, ਹੈ ਨਾ, ਉੱਥੇ ਆਪਣੀ ਹੁਣ ਪੇ ਵੀ ਵਧੀਆ ਹੋਈ ਆ, ਪੇ ਰਾਈਜ਼ ਹੋਈ ਸੀਗੀ ਅਤੇ ਮਤਲਬ ਵੈਲ ਸੈਟਿਸਫਾਈ ਹਾਂ ਆਪਾਂ, ਜਿੰਨੀ ਵੀ ਹੋਈ ਆ ਵਧੀਆ ਹੋਈ ਆ, ਮਤਲਬ ਹੁਣ ਉੱਠਣ ਬੈਠਣ ਵਾਲਿਆਂ 'ਚ ਆ ਗਏ ਆਪਾਂ, ਹੈ ਨਾ। ਅਤੇ ਇਹ ਗੱਲ ਹੈ। ਅਤੇ ਹੋਰ ਕੀ ਹੋਇਆ ਆਪਣੇ, ਹੋਰ ਇੱਕ ਨੰਨਾ ਮਹਿਮਾਨ ਆਇਆ ਜੀ ਆਪਣੇ ਪਰਿਵਾਰ 'ਚ, ਆਹ ਸਿੱਧੀ ਗੱਲ ਹੈ, ਉਹ ਵੀ ਪਰਮਾਤਮਾ ਦੀ ਬਹੁਤ ਵੱਡੀ ਦੇਣ ਆ, ਹੈ ਨਾ। ਸਭ ਬਹੁਤ ਵਧੀਆ ਹੋਇਆ। ਅਤੇ ਇਸ ਤਰ੍ਹਾਂ ਬਈ ਆ ਮਾੜਾ, ਇਹ ਮਾੜਾ 'ਚ ਇਹ ਵੀ ਆ ਵੀ ਆਪਣੇ ਜਿਹੜੇ ਮਸ਼ਹੂਰ ਐਕਟਰ ਸੀਗੇ ਪੰਜਾਬ ਦੇ, ਹੈ ਨਾ, ਫਿਲਮ ਇੰਡਸਟਰੀ ਦੇ, ਬਾਲੀਵੁੱਡ ਦੇ, ਧਰਮਿੰਦਰ ਜੀ, ਉਹ ਇਸ ਦੁਨੀਆ ਤੋਂ ਚਲੇ ਗਏ ਇਸ ਸਾਲ, ਹੈ ਨਾ। ਤਾਂ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ, ਮਤਲਬ ਖੁਸ਼ੀ ਗਮੀ ਨਾਲ ਨਾਲ ਹੀ ਚੱਲਦੀਆਂ। ਇਹ ਕੋਈ ਜ਼ਿਆਦਾ ਉਹ ਨਹੀਂ ਹੈਗਾ ਕਿ ਪਰ ਨੁਕਸਾਨ ਉਹਨਾਂ ਦਾ ਹੁੰਦਾ ਜਿਨ੍ਹਾਂ ਨੇ ਗਵਾਏ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਹੁੰਦਾ, ਹੈ ਨਾ। ਤਾਂ ਇੱਕ ਕਹਿੰਦੇ ਸੰਸਾਰਕ ਗੱਲ ਹੀ ਆ ਬਈ ਇਹ ਪੋਜ਼ੀਟਿਵ ਨੈਗੇਟਿਵ ਸਾਰਾ ਕੁਛ ਚੱਲਦਾ ਰਹਿੰਦਾ ਜੀ, ਹੈ ਨਾ। ਸਾਰਾ ਕੁਛ ਪਰਮਾਤਮਾ ਦੇ ਕੀ ਕਹਿੰਦੇ ਹੁਕਮ 'ਚ ਹੀ ਹੋ ਰਿਹਾ। ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਹੈ ਨਾ। ਨਾਨਕ ਹੁਕਮੈ ਜੈ ਬੁਝੈ ਤਾਂ ਹਉਮੈ ਕਹੇ ਨਾ ਕੋਇ। ਤਾਂ ਸਾਰਾ ਕੁਛ ਹੋ ਰਿਹਾ, ਮਤਲਬ ਤੁਹਾਡੇ ਜ਼ਿੰਦਗੀ 'ਚ ਲੋਕ ਹੋਣਗੇ ਜਿਹੜੇ ਚੰਗੇ ਵੀ ਹੋਣਗੇ, ਮਾੜੇ ਵੀ ਹੋਣਗੇ, ਹੈ ਨਾ। ਤੁਹਾਡਾ ਫਾਇਦਾ ਵੀ ਕਰਦੇ ਹੋਣਗੇ, ਤੁਹਾਡਾ ਨੁਕਸਾਨ ਵੀ ਕਰਦੇ ਹੋਣਗੇ। ਸਾਡੀ ਜ਼ਿੰਦਗੀ 'ਚ ਵੀ ਹੈਗੇ ਆ ਜੀ, ਬਥੇਰੇ ਨੇ। ਮੈਂ ਕਹਿੰਦਾ ਫਾਇਦਾ ਕਰਨ ਵਾਲੇ ਘੱਟ ਨੇ, ਨੁਕਸਾਨ ਜਿਹੜੇ ਜੜ੍ਹਾਂ 'ਤੇ ਆਰੀਆਂ ਚਲਾਉਂਦੇ ਆ ਉਹ ਜ਼ਿਆਦਾ ਨੇ। ਪਰ ਚਲੋ ਕੋਈ ਗੱਲ ਨਹੀਂ, ਆਪਾਂ ਪੋਜ਼ੀਟਿਵਿਟੀ ਦੇਖਦੇ ਹਾਂ, ਹੈ ਨਾ, ਕਿ ਆਪਾਂ ਨੂੰ ਚਾਹੁਣ ਵਾਲੇ ਵੀ ਬਥੇਰੇ ਨੇ। ਜੇ ਕੋਈ ਦੋ ਚਾਰ ਮਾਰਨ ਵਾਲੇ ਆ, ਜੜ੍ਹਾਂ 'ਚ ਆਰੀਆਂ ਫੇਰਨ ਵਾਲੇ ਆ, ਤਾਂ ਪੰਜ ਸੱਤ ਇਹੋ ਜਿਹੇ ਵੀ ਹੈਗੇ ਆ ਜਿਹੜੇ ਉਹਨੂੰ ਹੱਥ ਫੜ ਕੇ ਬਚਾਉਂਦੇ ਆ, ਹੈ ਨਾ, ਵੱਡੇ ਭਰਾਵਾਂ ਵਾਂਗੂ ਨਾਲ ਸਪੋਰਟ ਕਰਦੇ ਆ, ਸਾਰਾ ਕੁਛ ਖੜ੍ਹਦੇ ਆ, ਹੈ ਨਾ। ਤਾਂ ਇਹ ਚੀਜ਼ ਆ ਕਿ ਹਰੇਕ ਸਾਲ ਇਹੀ ਚੀਜ਼ ਹੁੰਦੀ ਆ ਵੀ ਪੋਜ਼ੀਟਿਵਿਟੀ ਵੀ ਹੁੰਦੀ ਹੈ ਅਤੇ ਨੈਗੇਟਿਵਿਟੀ ਵੀ ਹੁੰਦੀ ਹੈ, ਦੋਨੇ ਚੀਜ਼ਾਂ ਇਕੱਠੀਆਂ ਹੀ ਚੱਲਦੀਆਂ ਹੁੰਦੀਆਂ। ਕੋਈ ਐਂ ਨਹੀਂ ਹੈਗਾ ਬਈ ਇਕੱਲਾ ਦਿਨ ਹੀ ਰਹੂਗਾ, ਹੈ ਨਾ। 24 ਘੰਟੇ ਜੇ ਦਿਨ ਰਹੂ ਤਾਂ ਬੰਦਾ ਸੌਂ ਕਦੋਂ? ਜੇ ਰਾਤ ਪੈਂਦੀ ਹੈ ਤਾਂ ਬੰਦਾ ਰੈਸਟ ਵੀ ਕਰਦਾ। ਅਤੇ ਮਤਲਬ ਜੇ ਦੁੱਖ ਆਉਂਦਾ, ਕੋਈ ਤਕਲੀਫ ਆਉਂਦੀ ਹੈ, ਤਾਂ ਫਿਰ ਆਪਾਂ ਪਰਮਾਤਮਾ ਨੂੰ ਚੇਤੇ ਵੀ ਕਰਦੇ ਹਾਂ। ਜਿਵੇਂ ਗੁਰਬਾਣੀ ਵਿੱਚ ਕਿਹਾ ਗਿਆ ਬਈ ਦੁੱਖ ਦਾਰੂ ਸੁੱਖ ਰੋਗ ਭਇਆ, ਠੀਕ ਹੈ, ਬਈ ਜਿਹੜਾ ਦੁੱਖ ਆ ਉਹ ਦਾਰੂ ਦੀ ਤਰ੍ਹਾਂ, ਕਿਉਂਕਿ ਦੁੱਖ ਵਿੱਚ ਆਪਾਂ ਪਰਮਾਤਮਾ ਨੂੰ ਚੇਤੇ ਕਰਦੇ ਹਾਂ, ਹੈ ਨਾ, ਜਿਹੜਾ ਸਾਰਿਆਂ ਦਾ ਕਰਤਾ ਧਰਤਾ, ਜਿਹੜਾ ਸਾਰਿਆਂ ਦਾ ਪਿਓ ਹੈ, ਹੈ ਨਾ। ਤਾਂ ਸੁੱਖ ਵੇਲੇ ਤਾਂ ਕੋਈ ਵੀ ਨਹੀਂ ਕਰਦਾ, ਸੁੱਖ ਵੇਲੇ ਕੋਈ ਕਰਦਾ ਹੋਊਗਾ, ਮਤਲਬ ਕੋਈ 1-2% ਲੋਕ ਕਰਦੇ ਹੋਣਗੇ ਵੀ ਪਰਮਾਤਮਾ ਦਾ ਸੱਚੇ ਦਿਲੋਂ ਸ਼ੁਕਰ, ਨਹੀਂ ਤਾਂ ਅਗਲਾ ਊਂ ਹੀ ਕਹਿੰਦਾ ਵੀ ਬਸ ਸ਼ੁਕਰ ਹੈ ਜੀ ਪਰਮਾਤਮਾ ਦਾ।
ਠੀਕ ਹੈ ਬਈ ਦੇਗਾਂ ਕਰਾ ਕਰਾ ਕੇ ਦੁਆਵਾਂ ਮੰਗੀਆਂ ਹੁੰਦੀਆਂ ਬਈ ਆਹ ਚੀਜ਼ ਪੂਰੀ ਹੋ ਜੇ, ਆਹ ਚੀਜ਼ ਪੂਰੀ ਹੋ ਜੇ, ਅਤੇ ਕਹਿੰਦੇ ਜਦੋਂ ਚੀਜ਼ ਪੂਰੀ ਹੋ ਜਾਂਦੀ ਆ ਫਿਰ ਦੇਗ ਚੇਤੇ ਨਹੀਂ ਰਹਿੰਦੀ ਅਤੇ ਬੀਅਰ ਤਾਂ ਜਾਂ ਦਾਰੂ ਦੀਆਂ ਬੋਤਲਾਂ ਖੁੱਲ੍ਹ ਜਾਂਦੀਆਂ ਹੈ ਨਾ। ਤਾਂ ਫਿਰ ਜੇ ਦੁੱਖ ਵੀ ਦਿੰਦਾ ਪਰਮਾਤਮਾ ਤਾਂ ਫਿਰ ਕਿਸੇ ਕਾਰਨ ਕਰਕੇ ਦਿੰਦਾ ਬਈ ਮੈਂ ਹੈਗਾ, ਵੀ ਲੋਕ ਮੈਨੂੰ ਮੰਨਣ ਹੈ ਨਾ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਕਹਿੰਦੇ ਹਾਂ ਬਈ ਸਾਰਾ ਕੁਛ ਵਧੀਆ, ਪਰ ਜਿਹੜਾ ਬੰਦਾ ਮੰਨ ਲੂਗਾ ਹੈ ਨਾ, ਇਸ ਚੀਜ਼ ਨੂੰ ਸਿੱਖ ਲੂਗਾ ਕਿ ਗੁਰਬਾਣੀ ਦੇ ਅਰਥਾਂ ਨੂੰ ਸਿੱਖ ਲੂਗਾ ਕਿ ਬਈ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਬਈ ਸਭ ਕੁਛ ਉਹਦੇ ਹੁਕਮ ਦੇ ਅੰਦਰ ਹੀ ਹੋ ਰਿਹਾ। ਜੇ ਕੋਈ ਤੁਹਾਨੂੰ ਦੁੱਖ ਪਹੁੰਚਾ ਰਿਹਾ, ਉਹ ਵੀ ਪਰਮਾਤਮਾ ਹੀ ਆ, ਉਸ ਦੇ ਵਿੱਚ ਵੀ ਪਰਮਾਤਮਾ ਹੀ ਆ ਹੈ ਨਾ। ਅਤੇ ਜੇ ਕੋਈ ਤੁਹਾਨੂੰ ਸੁੱਖ ਦੇ ਰਿਹਾ, ਉਸ ਦੇ ਵਿੱਚ ਵੀ ਪਰਮਾਤਮਾ ਹੀ ਆ। ਕਿਸੇ ਦਾ ਕੋਈ ਦੋਸ਼ ਨਹੀਂ ਹੁੰਦਾ, ਤੁਹਾਡਾ ਆਪਦੇ ਕਰਮ ਹੁੰਦੇ ਆ, ਠੀਕ ਹੈ, ਜਿਹੜਾ ਤੁਸੀਂ ਲੇਖਾ ਕੀਤਾ ਹੁੰਦਾ, ਇਸ ਜਨਮ 'ਚ ਕੀਤਾ ਹੁੰਦਾ ਜਾਂ ਪਿਛਲੇ ਜਨਮ 'ਚ ਕੀਤਾ ਹੁੰਦਾ। ਗੁਰਬਾਣੀ ਵੀ ਕਹਿੰਦੀ ਹੈ ਵੀ ਦੱਦਾ ਦੋਸ਼ ਨਾ ਦੀਜੈ ਕਰਮ ਆਪੋ ਆਪਣਾ, ਜੋ ਕਿਛ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮੈਂ ਮਾਫੀ ਚਾਹੂੰਗਾ ਜੇ ਮੇਰੇ ਤੋਂ ਕੋਈ ਹੈ ਨਾ ਸ਼ਬਦ ਦੇ ਵਿੱਚ ਬੋਲਣ 'ਚ ਕੋਈ ਗਲਤੀ ਹੋ ਗਈ। ਤਾਂ ਇਹ ਚੀਜ਼ਾਂ ਜੀ ਬਈ ਆਪਾਂ ਨੂੰ ਗੁਰਬਾਣੀ ਜਦੋਂ ਆਪਾਂ ਅਰਥਾਂ ਸਮੇਤ ਪੜ੍ਹ ਲੈਂਦੇ ਹਾਂ ਨਾ, ਜਦੋਂ ਆਪਾਂ ਨੂੰ ਗੁਰਬਾਣੀ ਦਾ ਗਿਆਨ ਹੋ ਜਾਂਦਾ ਤਾਂ ਫਿਰ ਉਹ ਸਭ ਨੋਰਮਲ ਲੱਗਦਾ, ਇੱਕ ਇੱਕ ਲੱਗਦਾ ਹੈ ਨਾ, ਵੀ ਸੁੱਖ ਵੀ ਇੱਕੋ, ਦੁੱਖ ਵੀ ਇੱਕ ਹੈ ਨਾ। ਤਾਂ ਇਹ ਨਹੀਂ ਹੁੰਦਾ ਵੀ ਆਹ ਦੁੱਖ ਵੇਲੇ ਬਾਹਲਾ ਹਾਏ ਹਾਏ ਕੀਤਾ ਜਾਂ ਸੁੱਖ ਵੇਲੇ ਬਾਹਲੀ ਖੁਸ਼ੀ ਮਨਾਈ, ਤਾਂ ਬੰਦਾ ਨੋਰਮਲ ਜਿਹਾ ਹੋ ਜਾਂਦਾ। ਫਿਰ ਉਹ ਜ਼ਿਆਦਾ ਨਾ ਕੋਈ ਇੱਜ਼ਤ ਦਾ ਹੁੰਦਾ, ਨਾ ਕੋਈ ਹੈ ਨਾ ਵੀ ਐਂ ਹੁੰਦਾ ਵੀ ਮੇਰੀ ਕੋਈ ਬੇਇੱਜ਼ਤੀ ਹੋ ਗਈ, ਉਹ ਚੀਜ਼ ਦਾ ਨਹੀਂ ਹੁੰਦਾ। ਬਾਕੀ ਇਹੀ ਮੈਸੇਜ ਆ ਵੀ ਨਵਾਂ ਸਾਲ ਜਿਹੜਾ ਆਵੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਹੈ ਨਾ, ਨਵੀਂ ਸੋਚ ਲੈ ਕੇ ਆਵੇ ਹੈ ਨਾ, ਗੁਰੂ ਨਾਲ ਜੁੜਨ ਵਾਲੀ ਮੱਤ ਲੈ ਕੇ ਆਵੇ ਹੈ ਨਾ, ਅਤੇ ਵਧੀਆ ਆਵੇ ਸਾਰਿਆਂ ਵਾਸਤੇ, ਵੀ ਸਾਰੇ ਪਰਮਾਤਮਾ ਨਾਲ ਜੁੜਨ, ਮਤਲਬ ਬਾਹਰੋਂ ਬਾਹਰ ਨਾ ਜੁੜਨ, ਅੰਦਰੋਂ ਜੁੜਨ ਹੈ ਨਾ। ਬਈ ਅੰਦਰੋਂ ਜਿਹੜੀ ਚੀਜ਼ ਕਹਿੰਦੇ ਹੁੰਦੇ ਆ ਵੀ ਜੇ ਅੰਦਰੋਂ ਚੀਜ਼ ਜਨਮ ਲਵੇ ਤਾਂ ਫਿਰ ਉਹ ਵੱਧਦੀ ਫੁੱਲਦੀ ਹੈ, ਜਿਹੜੀ ਬਾਹਰੋਂ ਫੋਰਸ ਲਾ ਕੇ ਚੀਜ਼ ਹੋਵੇ ਉਹ ਇੰਨਾ ਨਹੀਂ ਹੁੰਦਾ। ਤਾਂ ਪਰਮਾਤਮਾ ਸਾਰਿਆਂ ਨੂੰ ਹੈ ਨਾ ਸੁਮੱਤ ਬਖਸ਼ੇ, ਗੁਰੂ ਮੱਤ ਬਖਸ਼ੇ ਹੈ ਨਾ, ਵੀ ਸਾਰਿਆਂ ਲਈ ਸਾਲ ਸਭ ਕੁਛ ਵਧੀਆ ਲੈ ਕੇ ਆਵੇ, ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਲੈ ਕੇ ਆਵੇ ਹੈ ਨਾ। ਆਪਾਂ ਵੀ ਵਲੋਗ ਬਣਾਉਣਾ ਸ਼ੁਰੂ ਕੀਤੇ ਆ ਜੀ, ਇਸ ਸਾਲ ਹੀ ਕੀਤੇ ਆ, ਪਹਿਲਾਂ ਜਮਾਂ ਨਹੀਂ ਕੀਤੇ। ਪਹਿਲਾਂ ਮੈਂ ਸੋਚਦਾ ਹੁੰਦਾ ਵੀ ਯਾਰ ਕੀ ਬਣਾਵਾਂਗੇ, ਕੀ ਬਣਾਵਾਂਗੇ, ਪਰ ਫਿਰ ਪਰਮਾਤਮਾ ਨੇ ਆਪੇ ਹੀ ਜਿਹੜੇ ਹੈਗੇ ਆ ਟੋਪਿਕ ਦਿੱਤੇ ਹੈ ਨਾ, ਆਪੇ ਹੀ ਟੋਪਿਕ ਦੱਸੇ ਬਈ ਇਹਨਾਂ 'ਤੇ ਤੂੰ ਬਣਾ, ਇਹਨਾਂ 'ਤੇ ਬਣਾ ਕੰਟੈਂਟ ਇਹ ਆ, ਤੁਸੀਂ ਇਸ 'ਤੇ ਬਣਾਓ ਹੈ ਨਾ। ਆਪੇ ਸੋਝੀ ਪਾਈ ਆ ਤਾਂ ਆਪੇ ਆਪਾਂ ਬਣਾਈ ਜਾ ਰਹੇ ਹਾਂ। ਤਾਂ ਇਹ ਚੀਜ਼ ਹੈ ਜੀ। ਬਾਕੀ ਅੱਜ 31 ਦਸੰਬਰ ਹੈ, ਠੀਕ ਹੈ ਜੀ। ਸਾਲ ਕੁਛ ਕੁ ਚੰਗੀਆਂ ਯਾਦਾਂ ਲੈ ਕੇ ਆਇਆ, ਕੁਛ ਕੁ ਮਾੜੀਆਂ ਯਾਦਾਂ ਲੈ ਕੇ ਆਇਆ, ਬਟ ਜਿਹੜੇ ਪਰਮਾਤਮਾ ਨੂੰ ਮੰਨਦੇ ਆ ਹੈ ਨਾ, ਉਹਨਾਂ ਵਾਸਤੇ ਕਹਿੰਦੇ ਆ ਵੀ ਸਾਰੀ ਖੇਡ ਹੀ ਹੈ, ਵੀ ਇਹ ਸਾਰੀ ਜਿਹੜੀ ਸੰਸਾਰ ਆ, ਸਾਰਾ ਸੰਸਾਰ ਇੱਕ ਸਟੇਜ ਆ ਅਤੇ ਸਾਰਿਆਂ ਨੂੰ ਕਿਰਦਾਰ ਮਿਲੇ ਵੇ ਆਪੋ ਆਪਣੇ, ਅਤੇ ਸਾਰੇ ਉਹ ਕਿਰਦਾਰ ਬਖੂਬੀ ਨਿਭਾ ਰਹੇ ਆ। ਪਰਮਾਤਮਾ ਆਪ ਹੀ ਹੈ ਨਾ ਵਿਲਨ ਨੂੰ ਹੀਰੋ ਬਣਾ ਦਿੰਦਾ, ਹੀਰੋ ਨੂੰ ਵਿਲਨ ਬਣਾ ਦਿੰਦਾ। ਕਿਸੇ ਦੀ ਲਾਈਫ 'ਚ ਆਪਾਂ ਵਿਲਨ ਆ, ਕਿਸੇ ਦੀ ਲਾਈਫ 'ਚ ਆਪਾਂ ਹੀਰੋ ਆ। ਬਟ ਬਸ ਇੱਕ ਗੱਲ ਹੈ ਬਈ ਰੱਬ ਦੀਆਂ ਨਜ਼ਰਾਂ 'ਚ ਵਿਲਨ ਨਾ ਬਣੀਏ ਆਪਾਂ, ਉੱਥੇ ਹੀਰੋ ਨਹੀਂ ਬਣਨਾ ਤਾਂ ਉਹਦੇ ਨਜ਼ਰਾਂ 'ਚ ਆਪਾਂ ਵਧੀਆ ਬਣੀਏ ਹੈ ਨਾ, ਕਿ ਹੈ ਨਾ ਕੋਈ ਆਏ ਨਾ ਆਖੇ ਵੀ ਮੈਂ ਤਾਂ ਯਾਰ ਬੰਦਾ ਇਹੋ ਜਿਹਾ ਬਣਾ ਕੇ ਭੇਜਿਆ ਸੀ ਅਤੇ ਇਹ ਕੀ ਮਸ਼ਕਰੀਆਂ ਕਰਦਾ। ਤਾਂ ਇਹ ਆ ਵੀ ਲੇਖਾ ਜੋਖਾ ਤਾਂ ਮਿਲਦਾ ਹੀ ਆ ਹੈ ਨਾ, ਜਿਹੜੀ ਫਸਲ ਬੀਜੋਗੇ ਉਹੀ ਵੱਢੋਗੇ। ਉਮੀਦ ਕਰਦਾ ਵੀ ਨਵਾਂ ਸਾਲ ਜਿਹੜਾ ਲੈ ਕੇ ਆਵੇ ਚੰਗੀ ਮੱਤ ਲੈ ਕੇ ਆਵੇ, ਚੰਗੀ ਫਸਲ ਬੀਜੀਏ ਆਪਾਂ ਸਾਰੇ ਜਾਣੇ, ਇਕੱਲਾ ਮੈਂ ਨਹੀਂ, ਇਕੱਲੇ ਤੁਸੀਂ ਨਹੀਂ, ਆਪਾਂ ਸਾਰੇ ਜਾਣੇ ਹੈ ਨਾ, ਕਿਉਂਕਿ ਸਾਰੇ ਆਪਾਂ ਇੱਕੋ ਹੀ ਹਾਂ। ਪਰਮਾਤਮਾ ਆਪਣਾ ਸਾਰਿਆਂ ਦਾ ਪਿਓ ਹੈ, ਰਾਖਾ ਹੈ ਨਾ, ਸਿਰਜਣਹਾਰ ਹੈ। ਤਾਂ ਬਸ ਇਹੀ ਹੈ ਜੀ। ਜੇ video ਨੂੰ ਤੁਸੀਂ ਇੱਥੋਂ ਤੱਕ ਦੇਖ ਲਿਆ, ਤੁਹਾਨੂੰ ਵਧੀਆ ਲੱਗੀ, ਤਾਂ ਤੁਸੀਂ ਹੈ ਨਾ ਅੱਗੇ ਸ਼ੇਅਰ ਕਰ ਦਿਓ ਅਤੇ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਹੁਣ ਹਰ ਰੋਜ਼ ਵਲੌਗ ਬਣਾਇਆ ਕਰਨਾ, ਠੀਕ ਹੈ ਜੀ। ਅਤੇ ਬਸ ਮੈਂ ਤੁਹਾਨੂੰ ਫਿਰ ਮਿਲੂੰਗਾ ਅਗਲੀ video 'ਚ। ਰੀਚ ਪਹੁੰਚਾਇਓ ਹੈ ਨਾ, ਨਵੇਂ ਸਾਲ ਵਿੱਚ ਆਪਣੇ ਭਰਾ ਨੂੰ ਕਾਮਯਾਬ ਬਣਾਇਓ, ਇੱਕ ਸਕਸੈਸਫੁਲ ਯੂਟਿਊਬਰ ਬਣਾਇਓ, ਕਿਉਂਕਿ ਆਪਾਂ ਇੱਕ ਦੂਜੇ ਨਾਲ ਹੀ ਆ, ਹੱਥ ਨੂੰ ਹੱਥ ਹੈ ਜੀ ਹੈ ਨਾ। ਤੁਸੀਂ ਮੇਰੀਆਂ video ਸ਼ੇਅਰ ਕਰੋਗੇ, ਚੈਨਲ ਸਬਸਕ੍ਰਾਈਬ ਕਰੋਗੇ, ਆਪਣੀ ਰੀਚ ਵਧੂਗੀ। ਆਪਾਂ ਵੀ ਕਰਦੇ ਹਾਂ ਸਾਰਿਆਂ ਦਾ, ਜਿੰਨੇ ਵੀ ਹੈਗੇ ਆਪਣੇ ਵੀਰ ਭਰਾ, ਜਿੰਨੇ ਵੀ ਸਾਹਮਣੇ ਆਉਂਦੇ, ਆਪਾਂ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਹਾਂ ਹੈ ਨਾ। ਤਾਂ ਤੁਸੀਂ ਵੀ ਇਹ ਕਰਿਓ। ਬਸ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ ਕੱਲ੍ਹ ਵਾਲੀ video 'ਚ, ਨਵੇਂ ਸਾਲ 'ਤੇ ਨਵੀਂ video ਪਾਵਾਂਗੇ ਤਾਂ ਦੱਸਾਂਗੇ ਬਈ ਹਾਂ ਬਈ ਕੀ ਆਪਣੇ ਹੈਗਾ, ਕੀ ਅਪਡੇਟ ਹੈ। ਬਾਕੀ ਸਾਰਾ ਕੁਛ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਹੁੰਦਾ ਹੈ ਨਾ, ਕੁਛ ਵੀ ਆਪਾਂ ਲੁਕੋ ਕੇ ਤਾਂ ਰੱਖਣਾ ਨਹੀਂ ਗਾ। ਬਸ ਚਲੋ, ਮੈਂ ਤੁਹਾਨੂੰ ਮਿਲੂੰਗਾ ਜੀ ਅਗਲੀ video 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।